ਤੋਂ ਕੋਈ ਵੇਲਾ ਸੀ ਜਦੋਂ ਪੰਜਾਬ ਦੇ ਹਰੇਕ ਛੋਟੇ ਤੋਂ ਛੋਟੇ ਪਿੰਡ ਵਿੱਚੋਂ ਵੀ ਪੰਦਰਾਂ ਵੀਹ ਵੀਹ ਨੌਜਵਾਨ ਭਾਰਤੀ ਫੌਜ ਵਿੱਚ ਨੌਕਰੀ ਕਰਦੇ ਹੁੰਦੇ ਸਨ। ਸਾਲ ਵਿੱਚ ਤਿੰਨ ਤਿੰਨ ਚਾਰ ਚਾਰ ਫੌਜ ਦੀਆਂ ਭਰਤੀਆਂ ਪੰਜਾਬ ਦੇ ਕਰੀਬ ਹਰੇਕ ਜ਼ਿਲ੍ਹੇ ਵਿੱਚ ਆ ਹੀ ਜਾਂਦੀਆਂ ਸਨ। ਪਿੰਡਾਂ ਦੇ ਨੌਜਵਾਨ ਫੌਜ ਵਿੱਚ ਭਰਤੀ ਹੋਣ ਦੀ ਤਿਆਰੀ ਵਾਸਤੇ ਸਵੇਰੇ ਸ਼ਾਮ ਗਰਾਊਂਡਾਂ ਵਿੱਚ ਮਿਹਨਤ ਕਰਦੇ ਦੇਖੇ ਜਾ ਸਕਦੇ ਸਨ। ਪੰਜਾਬੀਆਂ ਦਾ ਫੌਜ ਵਿੱਚ ਜਾਣਾ ਇੱਕ ਏਮ ਹੁੰਦਾ ਸੀ। ਨੌਜਵਾਨ ਫਖਰ ਨਾਲ ਕਹਿੰਦੇ ਹੁੰਦੇ ਸਨ ਕਿ ਮੈਂ ਫੌਜ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰਨੀ ਹੈ। ਪਰ ਅੱਜ ਦੇ ਸਮੇਂ ਇਹ ਗੱਲਾਂ ਸਿਰਫ ਇੱਕ ਇਤਿਹਾਸ ਬਣ ਕੇ ਹੀ ਰਹਿ ਗਈਆਂ ਹਨ। ਜਿਹੜੇ ਪਿੰਡਾਂ ਵਿੱਚ ਪੰਦਰਾਂ ਵੀਹ ਫੌਜੀ ਹੁੰਦੇ ਸਨ, ਹੁਣ ਫੌਜ ਵਿੱਚ ਭਰਤੀ ਹੋਣ ਵਾਲੇ ਨੌਜਵਾਨਾਂ ਦੀ ਗਿਣਤੀ ਬਸ ਇੱਕ ਜਾਂ ਦੋ ਤੱਕ ਹੀ ਸਿਮਟ ਕੇ ਰਹਿ ਗਈ ਹੈ। ਲਗਾਤਾਰ ਭਾਰਤੀ ਫੌਜ ਵਿੱਚ ਸਿੱਖਾਂ ਅਤੇ ਪੰਜਾਬੀਆਂ ਦੀ ਗਿਣਤੀ ਘਟਦੀ ਜਾ ਰਹੀ ਹੈ। ਪੁਰਾਣੇ ਪਹਿਲੇ ਜ਼ਮਾਨੇ ਵਿੱਚ ਭਰਤੀ ਹੋਏ ਸਿੱਖ ਜਾਂ ਪੰਜਾਬੀ ਫੌਜੀ ਹੌਲੀ-ਹੌਲੀ ਰਿਟਾਇਰ ਹੋ ਰਹੇ ਤੇ ਨਵਿਆਂ ਦੀ ਭਰਤੀ ਵੀ ਨਾ ਮਾਤਰ ਹੀ ਕੀਤੀ ਜਾਂਦੀ। ਦੋਸਤੋ, ਬੇਸ਼ੱਕ ਸ਼ੁਰੂ ਤੋਂ ਲੈ ਕੇ ਭਾਰਤੀ ਫੌਜ ਵਿੱਚ ਸਿੱਖਾਂ ਦਾ ਯੋਗਦਾਨ ਬਹੁਤ ਵੱਡਾ ਰਿਹਾ। ਭਾਰਤ ਦੀ ਐਸੀ ਕੋਈ ਵੀ ਜੰਗ ਨਹੀਂ ਜਿਸ ਵਿੱਚ ਸਿੱਖ ਫੌਜੀਆਂ ਨੇ ਹਿੱਸਾ ਨਾ ਲਿਆ ਹੋਵੇ। ਬਾਰਡਰ ਤੇ ਲੜਨ ਵਾਲੇ ਸਿਪਾਹੀ ਤੋਂ ਲੈ ਕੇ ਪੂਰੀ ਜੰਗ ਦੀ ਕਮਾਂਡ ਸਾਂਭਣ ਵਾਲੇ ਫੌਜੀ ਯੋਧਿਆਂ ਵਿੱਚ ਸਾਰੇ ਸਿੱਖ ਹੀ ਹੁੰਦੇ ਸਨ। ਜਨਰਲ ਜਗ ਕੁਲਦੀਪ ਸਿੰਘ ਚਾਂਦਪੁਰੀ ਵਰਗੇ ਸਿੱਖ ਫੌਜੀ ਅਫਸਰਾਂ ਨੇ ਜੰਗਾਂ ਵਿੱਚ ਦੁਸ਼ਮਣਾਂ ਦੇ ਛੱਕੇ ਛੁਡਾ ਦਿੱਤੇ ਸਨ। ਪਰ ਅੱਜ ਦੇ ਸਮੇਂ ਵਿੱਚ ਭਾਰਤੀ ਫੌਜ ਵਿੱਚ ਸਿੱਖਾਂ ਦੀ ਗਿਣਤੀ ਲਗਾਤਾਰ ਘਟਦੀ ਜਾ ਰਹੀ ਹੈ। ਲਗਾਤਾਰ ਫੌਜ ਵਿੱਚ ਪੰਜਾਬੀ, ਭਾਵੇਂ ਉਹ ਸਿੱਖ ਹੋਵੇ ਜਾਂ ਗੈਰ ਸਿੱਖ, ਉਹਨਾਂ ਦੀ ਭਰਤੀਆਂ ਘਟਾਈਆਂ ਜਾ ਰਹੀਆਂ ਹਨ। ਇਸ ਦੇ ਪਿੱਛੇ ਕਾਰਨ ਕੀ ਹੋ ਸਕਦੇ? ਕੀ ਹੁਣ ਪੰਜਾਬ ਦੇ ਨੌਜਵਾਨਾਂ ਦਾ ਹੀ ਫੌਜ ਤੋਂ ਮੋਹ ਭੰਗ ਹੋ ਗਿਆ ਏ ਤੇ ਕੋਈ ਭਰਤੀ ਹੀ ਨਹੀਂ ਹੋਣਾ ਚਾਹੁੰਦਾ, ਜਾਂ ਫਿਰ ਭਾਰਤੀ ਫੌਜ ਵਿੱਚ ਸਿੱਖਾਂ ਦੀ ਗਿਣਤੀ ਘਟਾਉਣ ਪਿੱਛੇ ਕੋਈ ਬਹੁਤ ਵੱਡੀ ਸਾਜ਼ਿਸ਼ ਕੰਮ ਕਰ ਰਹੀ ਹੈ? ਕੀ ਹੈ ਪੂਰੀ ਸੱਚਾਈ? ਆਓ ਇਸ ਵੀਡੀਓ ਰਾਹੀਂ ਜਾਣਦੇ ਹਾਂ, ਜਿਸ ਨੂੰ ਸੁਣ ਕੇ ਤੁਹਾਡੇ ਕੰਨਾਂ ਦੇ ਪਰਦੇ ਖੁੱਲ੍ਹ ਜਾਣਗੇ। ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਫੌਜ ਵਿੱਚ ਪੰਜਾਬੀਆਂ ਦਾ ਯੋਗਦਾਨ ਪਹਿਲਾਂ ਕਿੰਨਾ ਹੁੰਦਾ ਸੀ, ਇਸ ਗੱਲ ਦਾ ਅੰਦਾਜ਼ਾ ਤੁਸੀਂ ਇਸੇ ਤੋਂ ਲਗਾ ਸਕਦੇ ਹੋ ਕਿ ਪਹਿਲੇ ਸੰਸਾਰ ਯੁੱਧ ਵੇਲੇ ਬ੍ਰਿਟਿਸ਼ ਭਾਰਤੀ ਫੌਜ ਵਿੱਚ ਪੰਜਾਬੀ ਇਕੱਲਿਆਂ ਦੀ ਗਿਣਤੀ ਹੀ ਵੀਹ ਪਰਸੈਂਟ ਹੁੰਦੀ ਸੀ। ਦੂਜੇ ਵਿਸ਼ਵ ਯੁੱਧ ਸਮੇਂ ਸਿੱਖਾਂ ਦੀ ਭਾਰਤੀ ਫੌਜ ਵਿੱਚ ਗਿਣਤੀ ਵੱਧ ਕੇ ਸੈਂਤੀ ਪਰਸੈਂਟ ਹੋ ਗਈ ਸੀ। ਭਾਵ ਕਿ ਪੂਰੇ ਭਾਰਤ ਵਿੱਚ ਆਜ਼ਾਦੀ ਤੋਂ ਪਹਿਲਾਂ ਆਰਮੀ ਵਿੱਚ ਸੌ ਚੋਂ ਸੈਂਤੀ ਫੌਜੀ ਤਾਂ ਇਕੱਲੇ ਸਿੱਖ ਅਤੇ ਪੰਜਾਬੀ ਹੀ ਹੁੰਦੇ ਸਨ। ਬਾਕੀ ਦੇ ਤਰੇਹਠ ਫੌਜੀ ਭਾਰਤ ਦੇ ਦੂਜੇ ਰਾਜਾਂ ਵਿੱਚੋਂ ਆਉਂਦੇ ਹੁੰਦੇ ਸਨ।
ਜਿਸ ਵਿੱਚ ਉਦੋਂ ਪਾਕਿਸਤਾਨ ਵੀ ਸ਼ਾਮਲ ਹੁੰਦਾ ਸੀ। ਸਾਲ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਭਾਰਤ ਆਜ਼ਾਦ ਹੁੰਦਾ ਹੈ ਤਾਂ ਉਸ ਵਕਤ ਪੂਰੇ ਭਾਰਤ ਦੀ ਫੌਜ ਵਿੱਚ ਬਿਆਲੀ ਪਰਸੈਂਟ ਇਕੱਲੇ ਸਿੱਖ ਹੁੰਦੇ ਸਨ। ਇੰਨਾ ਹੀ ਨਹੀਂ, ਭਾਰਤੀ ਫੌਜ ਵਿੱਚ ਆਜ਼ਾਦੀ ਵੇਲੇ ਸਾਰੇ ਵੱਡੇ ਅਫਸਰਾਂ ਵਿੱਚ ਪੰਜਾਹ ਪਰਸੈਂਟ ਅਫਸਰ ਸਿੱਖ ਹੁੰਦੇ ਸਨ। ਪਰ ਅੱਜ ਸਾਲ ਦੋ ਹਜ਼ਾਰ ਤੇਈ ਦੇ ਅੰਕੜਿਆਂ ਮੁਤਾਬਕ ਪਾਕਿਸਤਾਨ ਦੀ ਆਰਮੀ ਵਿੱਚ ਤਾਂ ਅਜੇ ਵੀ ਪੰਜਾਬੀਆਂ ਦੀ ਬਹੁਤ ਭਰਮਾਰ ਹੈ, ਪਰੰਤੂ ਭਾਰਤੀ ਫੌਜ ਵਿੱਚ ਪੰਜਾਬੀਆਂ ਦੀ ਗਿਣਤੀ ਪੰਜਾਹ ਪਰਸੈਂਟ ਤੋਂ ਘੱਟ ਕੇ ਸਿਰਫ ਪੰਜ ਸੱਤ ਪਰਸੈਂਟ ਤੱਕ ਹੀ ਰਹਿ ਗਈ ਹੈ। ਇਹਨਾਂ ਪੰਜ ਸੱਤ ਪਰਸੈਂਟ ਵਿੱਚ ਵੀ ਪੰਜਾਬ ਦੇ ਸਾਰੇ ਧਰਮਾਂ ਦੇ ਫੌਜੀ ਹਨ, ਨਾ ਕਿ ਇਕੱਲੇ ਸਿੱਖ। ਇਕੱਲੇ ਸਿੱਖਾਂ ਦੀ ਗਿਣਤੀ ਤਾਂ ਇਸ ਤੋਂ ਵੀ ਕਿਤੇ ਘੱਟ ਹੈ। ਹੁਣ ਅੱਜ ਦੇ ਦੋ ਹਜ਼ਾਰ ਪੱਚੀ ਦੇ ਸਾਲ ਆਉਂਦੇ ਆਉਂਦੇ ਇਹ ਗਿਣਤੀ ਹੋਰ ਵੀ ਘਟ ਚੁੱਕੀ ਹੋਵੇਗੀ। ਪਰ ਅਜਿਹਾ ਹੋਇਆ ਕਿਉਂ? ਸਿੱਖ ਫੌਜੀ ਭਾਰਤੀ ਆਰਮੀ ਵਿੱਚ ਕਿਉਂ ਘਟ ਰਹੇ? ਇਸ ਗੱਲ ਨੂੰ ਸਮਝਣ ਤੋਂ ਪਹਿਲਾਂ ਆਪਾਂ ਇਹ ਜਾਣਦੇ ਹਾਂ ਕਿ ਸਿੱਖਾਂ ਦੀ ਗਿਣਤੀ ਆਜ਼ਾਦੀ ਵੇਲੇ ਫੌਜ ਵਿੱਚ ਇੰਨੀ ਜ਼ਿਆਦਾ ਕਿਉਂ ਹੁੰਦੀ ਸੀ। ਤਾਂ ਦੋਸਤੋ, ਅਸੀਂ ਇਹ ਗੱਲ ਤਾਂ ਸਾਰੇ ਹੀ ਜਾਣਦੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਿੱਖ ਧਰਮ ਦੀ ਨੀਂਹ ਰੱਖਦੇ ਹਨ। ਅੱਗੇ ਆ ਕੇ ਸ੍ਰੀ ਗੁਰੂ ਹਰਗੋਬਿੰਦ ਜੀ ਸਾਹਿਬ ਸਿੱਖਾਂ ਨੂੰ ਮੀਰੀ ਅਤੇ ਪੀਰੀ ਦਾ ਸਿਧਾਂਤ ਬਖਸ਼ਦੇ। ਸਿੱਖਾਂ ਵਿੱਚ ਸ਼ਸਤਰ ਰੱਖਣ ਦੀ ਰਵਾਇਤ ਸ਼ੁਰੂ ਹੁੰਦੀ ਹੈ। ਸਿੱਖਾਂ ਵੱਲੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਅਗਵਾਈ ਵਿੱਚ ਜੰਗਾਂ ਵੀ ਲੜੀਆਂ ਜਾਂਦੀਆਂ ਹਨ। ਅੱਗੇ ਸਿੱਖ ਧਰਮ ਦੀ ਗੁਰਗੱਦੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਆਉਂਦੀ, ਜਿਨ੍ਹਾਂ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅੰਮ੍ਰਿਤ ਪਾਨ ਕਰਵਾ ਕੇ ਖਾਲਸਾ ਪੰਥ ਦੀ ਸਾਜਨਾ ਕਰਕੇ ਸਿੱਖਾਂ ਵਿੱਚ ਇੱਕ ਨਵੀਂ ਰੂਹ ਫੂਕ ਦਿੱਤੀ ਸੀ। ਸਿੰਘ ਸੱਜ ਕੇ ਮਰਿਆ ਹੋਇਆ ਇਨਸਾਨ ਵੀ ਉਦੋਂ ਜਿਉਂਦਾ ਹੋ ਉੱਠਿਆ ਸੀ। ਹੁਣ ਸਿੱਖਾਂ ਵਾਸਤੇ ਸ਼ਸਤਰ ਰੱਖਣਾ ਲਾਜ਼ਮੀ ਹੋ ਗਿਆ। ਖਾਲਸਾ ਫੌਜ ਤਿਆਰ ਕੀਤੀ ਜਾਂਦੀ ਹੈ। ਜੰਗੀ ਅਭਿਆਸ ਸ਼ੁਰੂ ਗੁਰੂ ਸਾਹਿਬਾਨਾਂ ਵੱਲੋਂ ਕਰ ਦਿੱਤੇ ਗਏ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਸਿੱਖਾਂ ਦੀਆਂ ਕੁੱਲ ਚੌਦਾਂ ਵੱਡੀਆਂ ਜੰਗਾਂ ਹੁੰਦੀਆਂ ਹਨ। ਹੁਣ ਤੱਕ ਹਰ ਇੱਕ ਸਿੱਖ ਯੁੱਧ ਕਲਾ ਵਿੱਚ ਬਹੁਤ ਨਿਪੁੰਨ ਹੋ ਚੁੱਕਾ ਸੀ। ਅੱਗੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਸਿੱਖਾਂ ਵੱਲੋਂ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਖਾਲਸਾ ਰਾਜ ਦੀ ਨੀਂਹ ਰੱਖੀ ਜਾਂਦੀ। ਅੱਗੇ ਚੱਲ ਕੇ ਸਿੱਖਾਂ ਉੱਤੇ ਬਹੁਤ ਭਿਆਨਕ ਸਮਾਂ ਆਉਂਦਾ, ਜਦੋਂ ਜ਼ੁਲਮੀ ਹਕੂਮਤ ਸਿੱਖਾਂ ਨੂੰ ਦੁਨੀਆ ਤੋਂ ਹੀ ਖਤਮ ਕਰਨ ਤੇ ਉਤਾਰੂ ਹੋ ਜਾਂਦੀ। ਤਰ੍ਹਾਂ ਤਰ੍ਹਾਂ ਦੇ ਹਮਲਾਵਰ ਪੰਜਾਬ ਦੇ ਰਸਤਿਓਂ ਆ ਕੇ ਦਿੱਲੀ ਤੇ ਹਮਲੇ ਕਰਨ ਲੱਗੇ। ਉਦੋਂ ਤੱਕ ਸਿੱਖਾਂ ਦੇ ਹਰ ਇੱਕ ਮਰਦ, ਔਰਤਾਂ, ਬੱਚੇ, ਬਜ਼ੁਰਗ ਜੰਗ ਲਈ ਪੂਰੇ ਪਰਪੱਕ ਹੋ ਚੁੱਕੇ ਸਨ। ਉਦੋਂ ਤਾਂ ਸਿੱਖਾਂ ਦੇ ਘਰ ਵੀ ਜੰਗਲ ਬੇਲੇ ਤੇ ਸੌਣਾ ਵੀ ਘੋੜਿਆਂ ਦੀਆਂ ਕਾਠੀਆਂ ਦੇ ਉੱਪਰ ਹੋ ਗਿਆ ਸੀ। ਇਸ ਵੱਡੇ ਖੂਨ ਖਰਾਬੇ ਤੋਂ ਬਾਅਦ ਫਿਰ ਸਿੱਖਾਂ ਦਾ ਆਪਣਾ ਰਾਜ ਆਉਂਦਾ ਏ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਉਦੋਂ ਸਿੱਖ ਫੌਜਾਂ ਵਿੱਚ ਬੜੀ ਵੱਡੀ ਪ੍ਰਫੁੱਲਤਾ ਆਈ। ਸਿੱਖਾਂ ਕਰਕੇ ਹੀ ਅਖੀਰ ਤੱਕ ਪੰਜਾਬ ਅੰਗਰੇਜ਼ਾਂ ਦੇ ਨਾਲ ਲੜਦਾ ਆਇਆ ਸੀ। ਇਹ ਸਿੱਖ ਹੀ ਸਨ ਜਿਨ੍ਹਾਂ ਕਰਕੇ ਪੰਜਾਬ ਪੂਰੇ ਭਾਰਤ ਵਿੱਚੋਂ ਸਭ ਤੋਂ ਅਖੀਰ ਤੇ ਅੰਗਰੇਜ਼ਾਂ ਦਾ ਗੁਲਾਮ ਹੋਇਆ ਤੇ ਸਭ ਤੋਂ ਪਹਿਲਾਂ ਹੀ ਆਜ਼ਾਦ ਹੋਇਆ। ਮਹਾਰਾਜਾ ਰਣਜੀਤ ਸਿੰਘ ਦੀ ਸਿੱਖ ਫੌਜ ਵਿੱਚ ਉਸ ਵਕਤ ਪੂਰੀ ਦੁਨੀਆ ਤੋਂ ਫੌਜੀ ਭਰਤੀ ਹੋਣ ਆਉਂਦੇ ਹੁੰਦੇ ਸਨ।
ਮਹਾਰਾਜੇ ਨੂੰ ਵੀ ਬੜਾ ਸ਼ੌਕ ਹੁੰਦਾ ਸੀ ਕਿ ਮੇਰੀ ਖਾਲਸਾ ਫੌਜ ਪੂਰੀ ਦੁਨੀਆ ਤੋਂ ਲੜਾਕੂ ਅਤੇ ਬਿਹਤਰੀਨ ਫੌਜ ਹੋਵੇ। ਮਹਾਰਾਜਾ ਰਣਜੀਤ ਸਿੰਘ ਦੇ ਇਸ ਸ਼ੌਕ ਦਾ ਨਤੀਜਾ ਵੀ ਨਿਕਲ ਕੇ ਸਾਹਮਣੇ ਆਇਆ। ਉਸ ਵਕਤ ਖਾਲਸਾ ਫੌਜ ਪੂਰੀ ਦੁਨੀਆ ਦੀਆਂ ਸਭ ਤੋਂ ਵਧੀਆ ਫੌਜਾਂ ਵਿੱਚੋਂ ਗਿਣੀ ਜਾਂਦੀ ਸੀ। ਪਰ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਪੰਜਾਬ ਵਿੱਚ ਸਿੱਖ ਰਾਜ ਨੂੰ ਹੜੱਪਣ ਲਈ ਡੋਗਰਿਆਂ ਗੱਦਾਰਾਂ ਵਿੱਚ ਆਪਸੀ ਕਤਲੋਗਾਰਤ ਸ਼ੁਰੂ ਹੋ ਗਈ। ਇਸ ਦਾ ਫਾਇਦਾ ਚੁੱਕ ਕੇ ਅੰਗਰੇਜ਼ਾਂ ਨੇ ਖਾਲਸਾ ਰਾਜ ਉੱਤੇ ਕਬਜ਼ਾ ਕਰ ਲਿਆ। ਪਰ ਜੋ ਲੜਾਈਆਂ ਜਿਵੇਂ ਸਭਰਾਵਾਂ ਦੀ ਜੰਗ, ਮੁੱਦਕੀ ਦੀ ਜੰਗ, ਸਿੱਖ ਐਂਗਲੋ ਵਾਰਸ ਖਾਲਸਾ ਫੌਜਾਂ ਨੇ ਬਿਨਾਂ ਕਿਸੇ ਜਰਨੈਲ ਦੀ ਅਗਵਾਈ ਤੋਂ ਅੰਗਰੇਜ਼ਾਂ ਨਾਲ ਲੜੀਆਂ। ਇਹਨਾਂ ਜੰਗਾਂ ਵਿੱਚ ਸਿੱਖਾਂ ਦੀ ਬਹਾਦਰੀ ਵੇਖ ਕੇ ਅੰਗਰੇਜ਼ ਦੰਗ ਰਹਿ ਗਏ। ਉਹਨਾਂ ਨੇ ਸਿੱਖਾਂ ਨੂੰ ਬੰਗਾਲ ਫੌਜ ਵਿੱਚ ਭਰਤੀ ਕਰਨ ਦੀ ਤਰਕੀਬ ਬਣਾਈ, ਪਰ ਅੱਗੋਂ ਬੰਗਾਲ ਦੇ ਹਿੰਦੂ ਅਤੇ ਮੁਸਲਿਮ ਬ੍ਰਿਟਿਸ਼ ਫੌਜੀ ਇਸ ਨੂੰ ਪ੍ਰਵਾਨ ਨਹੀਂ ਸਨ ਕਰ ਰਹੇ। ਦੂਜੇ ਪਾਸੇ ਅੰਗਰੇਜ਼ ਸਿੱਖ ਫੌਜਾਂ ਦੇ ਜੌਹਰ ਵੇਖ ਚੁੱਕਾ ਸੀ। ਇਸ ਗੱਲ ਦਾ ਹੱਲ ਕੱਢਣ ਲਈ ਫਿਰ ਪੰਜਾਬ ਦੀ ਵੱਖਰੀ ਹੀ ਇੱਕ ਪੰਜਾਬ ਰੈਜੀਮੈਂਟ ਫੋਰਸ ਦਾ ਗਠਨ ਕੀਤਾ ਜਾਂਦਾ ਹੈ। ਸਾਲ ਅਠਾਰਾਂ ਸੌ ਸਤਵੰਜਾ ਦੇ ਵਿੱਚ ਬਹਾਦਰ ਸ਼ਾਹ ਜਾਫਰ ਦੀ ਅਗਵਾਈ ਵਿੱਚ ਹਿੰਦੂ ਅਤੇ ਮੁਸਲਿਮ ਕਾਰਤੂਸਾਂ ਵਿੱਚ ਗਾਂ ਅਤੇ ਸੂਰ ਦੀ ਚਰਬੀ ਹੋਣ ਦਾ ਬਹਾਨਾ ਬਣਾ ਕੇ ਵਿਦਰੋਹ ਸ਼ੁਰੂ ਕਰਦੇ ਹਨ। ਪਰ ਸਿੱਖ ਫੌਜਾਂ ਨੂੰ ਇੱਕ ਮੁਗਲ ਦੀ ਅਗਵਾਈ ਪ੍ਰਵਾਨ ਨਹੀਂ ਸੀ, ਜਿਸ ਕਾਰਨ ਇਸ ਵਿਦਰੋਹ ਵਿੱਚ ਸਿੱਖ ਹਿੱਸਾ ਨਹੀਂ ਲੈਂਦੇ। ਪਰ ਇਸ ਦੇ ਉਲਟ ਸਿੱਖਾਂ ਦੀ ਬਹਾਦਰੀ ਦਾ ਕਾਇਲ ਹੋ ਕੇ ਅੰਗਰੇਜ਼ ਸਿੱਖ ਫੌਜਾਂ ਨੂੰ ਵੱਧ ਤੋਂ ਵੱਧ ਛੋਟਾਂ ਦੇਣ ਲੱਗਾ ਕਿ ਇਹਨਾਂ ਨੂੰ ਕਾਬੂ ਵਿੱਚ ਰੱਖਿਆ ਜਾ ਸਕੇ। ਅਠਾਰਾਂ ਸੌ ਸਤਵੰਜਾ ਤੋਂ ਬਾਅਦ ਅੰਗਰੇਜ਼ ਇੱਕ ਮਾਰਸ਼ਲ ਰੇਸ ਥਿਊਰੀ ਬਣਾਉਂਦਾ ਹੈ। ਇਸ ਥਿਊਰੀ ਵਿੱਚ ਹੁੰਦਾ ਸੀ ਕਿ ਦੁਨੀਆ ਤੇ ਕੁਝ ਕੌਮਾਂ ਅਜਿਹੀਆਂ ਹਨ ਜਿਨ੍ਹਾਂ ਦੇ ਜਮਾਂਦਰੂ ਖੂਨ ਵਿੱਚ ਹੀ ਦਲੇਰੀ ਹੁੰਦੀ। ਸਿੱਖਾਂ ਨੂੰ ਇਸੇ ਮਾਰਸ਼ਲ ਰੇਸ ਥਿਊਰੀ ਵਿੱਚ ਰੱਖਿਆ ਗਿਆ ਕਿ ਸਿੱਖ ਤਾਂ ਜਮਾਂਦਰੂ ਬਹਾਦਰ ਕੌਮ ਹੈ, ਤੇ ਇਸੇ ਥਿਊਰੀ ਦੇ ਤਹਿਤ ਹੀ ਭਾਰਤੀ ਫੌਜ ਵਿੱਚ ਸਿੱਖਾਂ ਦੀ ਭਰਤੀ ਸ਼ੁਰੂ ਹੋ ਗਈ, ਜਿਸ ਦੇ ਚੱਲਦੇ ਭਾਰਤ ਦੀ ਆਜ਼ਾਦੀ ਵੇਲੇ ਸਿੱਖਾਂ ਦੀ ਗਿਣਤੀ ਫੌਜ ਵਿੱਚ ਕਰੀਬ ਪੰਤਾਲੀ ਪਰਸੈਂਟ ਹੋ ਜਾਂਦੀ ਹੈ। ਪਰ ਆਜ਼ਾਦੀ ਤੋਂ ਬਾਅਦ ਭਾਰਤ ਸਰਕਾਰ ਇਸ ਨੂੰ ਲੈ ਕੇ ਬਹੁਤ ਵੱਡੀ ਚਿੰਤਾ ਵਿੱਚ ਸੀ ਕਿ ਕਿਸੇ ਇੱਕ ਕੌਮ ਨੂੰ ਇੰਨੇ ਵੱਧ ਅਧਿਕਾਰ ਦੇਣੇ ਦੂਜੇ ਰਾਜਾਂ ਵਿੱਚ ਹੀਨ ਭਾਵਨਾ ਪੈਦਾ ਕਰਨਗੇ, ਕਿਉਂਕਿ ਉਦੋਂ ਉਹੀ ਕੌਮ ਤਾਕਤਵਰ ਮੰਨੀ ਜਾਂਦੀ ਸੀ ਜਿਸ ਦੇ ਸਭ ਤੋਂ ਵੱਧ ਲੜਾਕੂ ਜਵਾਨ ਭਾਵ ਫੌਜੀ ਹੁੰਦੇ ਸਨ। ਹੁਣ ਆਜ਼ਾਦੀ ਤੋਂ ਬਾਅਦ ਨਹਿਰੂ ਸਰਕਾਰ ਫੌਜ ਵਿੱਚ ਸਿੱਖਾਂ ਦੀ ਗਿਣਤੀ ਘੱਟ ਕਰਨ ਤੇ ਦੂਜੇ ਸੂਬਿਆਂ ਦੀ ਭਰਤੀ ਵਧਾਉਣ ਲਈ ਇੱਕ ਰਿਫਾਰਮ ਪਾਸ ਕਰਦੀ ਹੈ, ਜਿਸ ਦੇ ਤਹਿਤ ਮਾਰਸ਼ਲ ਰੇਸ ਥਿਊਰੀ ਨੂੰ ਫੌਜ ਵਿੱਚੋਂ ਖਤਮ ਕਰ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਸਿੱਖਾਂ ਦੀ ਗਿਣਤੀ ਫੌਜ ਵਿੱਚ ਘੱਟ ਕਰਨ ਦਾ ਦੂਜਾ ਸਭ ਤੋਂ ਵੱਡਾ ਫੈਸਲਾ ਇਹ ਲਿਆ ਗਿਆ ਕਿ ਬੇਸ਼ੱਕ ਉਸ ਵਕਤ ਪੂਰੀ ਆਰਮੀ ਵਿੱਚ ਪੰਜਾਹ ਪਰਸੈਂਟ ਵੱਡੇ ਅਫਸਰ ਇਕੱਲੇ ਸਿੱਖ ਹੀ ਹੁੰਦੇ ਸਨ, ਪਰ ਨਹਿਰੂ ਸਰਕਾਰ ਵੱਲੋਂ ਫਿਰ ਵੀ ਅਗਲੇ ਪੱਚੀ ਸਾਲਾਂ ਤੱਕ ਕਿਸੇ ਵੀ ਸਿੱਖ ਫੌਜੀ ਅਫਸਰ ਨੂੰ ਆਰਮੀ ਚੀਫ ਜਾਂ ਇਸ ਦੇ ਬਰਾਬਰ ਦੇ ਅਹੁਦਿਆਂ ਤੇ ਪ੍ਰਮੋਟ ਹੀ ਨਹੀਂ ਕੀਤਾ ਗਿਆ।
ਉੱਥੇ ਹੀ ਜੇਕਰ ਅਸੀਂ ਪਾਕਿਸਤਾਨ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੀ ਆਰਮੀ ਵਿੱਚ ਉਸ ਵਕਤ ਨੱਬੇ ਪਰਸੈਂਟ ਫੌਜੀ ਲਹਿੰਦੇ ਪੰਜਾਬ ਵਿੱਚੋਂ ਆਉਂਦੇ ਸਨ ਤੇ ਸਿਰਫ ਦਸ ਪਰਸੈਂਟ ਫੌਜੀ ਹੀ ਬਾਕੀ ਸਾਰੇ ਪਾਕਿਸਤਾਨ ਵਿੱਚੋਂ ਆਉਂਦੇ ਸਨ। ਨਹਿਰੂ ਸਰਕਾਰ ਵੱਲੋਂ ਵੀ ਇਹ ਤਰਕ ਦਿੱਤਾ ਗਿਆ ਕਿ ਕਿਸੇ ਇੱਕ ਸੂਬੇ ਜਾਂ ਇੱਕ ਕੌਮ ਨੂੰ ਵੱਧ ਅਧਿਕਾਰ ਦਿੱਤੇ ਹੋਣ ਕਾਰਨ ਹੀ ਪਾਕਿਸਤਾਨ ਵਿੱਚ ਪ੍ਰਧਾਨ ਮੰਤਰੀ ਨਹੀਂ ਬਲਕਿ ਆਰਮੀ ਚੀਫ ਰਾਜ ਕਰਦਾ ਹੈ। ਇਸ ਤੋਂ ਇਲਾਵਾ ਨਹਿਰੂ ਸਰਕਾਰ ਪੰਜਾਬ ਦੀ ਗਿਣਤੀ ਫੌਜ ਵਿੱਚੋਂ ਘੱਟ ਕਰਨ ਲਈ ਉੱਨੀ ਸੌ ਚੁਰੰਜਾ ਦੇ ਵਿੱਚ ਨੈਸ਼ਨਲ ਡਿਫੈਂਸ ਅਕੈਡਮੀ ਬਣਾਉਂਦੀ ਤਾਂ ਉਸ ਨੂੰ ਦੇਹਰਾਦੂਨ ਮਿਲਟਰੀ ਅਕੈਡਮੀ ਤੋਂ ਬਹੁਤ ਦੂਰ, ਭਾਵ ਉੱਤਰ ਭਾਰਤ ਤੋਂ ਦੱਖਣ ਭਾਰਤ ਦੇ ਪੂਨੇ ਵਿੱਚ ਬਣਾਇਆ ਗਿਆ ਸੀ। ਇਹਨਾਂ ਨੀਤੀਆਂ ਦੇ ਚੱਲਦੇ ਸਾਲ ਉੱਨੀ ਸੌ ਪੈਂਹਠ ਆਉਂਦੇ ਆਉਂਦੇ ਭਾਰਤੀ ਫੌਜ ਵਿੱਚ ਸਿੱਖਾਂ ਦੀ ਗਿਣਤੀ ਘਟ ਕੇ ਸਿਰਫ ਬੱਤੀ ਪਰਸੈਂਟ ਹੀ ਰਹਿ ਗਈ, ਪਰ ਕੇਂਦਰ ਸਰਕਾਰ ਵਾਸਤੇ ਪੰਜਾਬ ਲਈ ਇਹ ਅਨੁਪਾਤ ਅਜੇ ਵੀ ਬਹੁਤ ਜ਼ਿਆਦਾ ਸੀ। ਇਸ ਲਈ ਜਦੋਂ ਸਾਲ ਉੱਨੀ ਸੌ ਨੱਬੇ ਦਾ ਦਸ਼ਕ ਆਉਂਦਾ ਹੈ ਤਾਂ ਫੌਜ ਵਿੱਚ ਸਿੱਖਾਂ ਦੀ ਗਿਣਤੀ ਘਟ ਕੇ ਮਹਿਜ਼ ਸੱਤ ਪੁਆਇੰਟ ਛੇ ਪਰਸੈਂਟ ਹੀ ਰਹਿ ਜਾਂਦੀ ਹੈ। ਇਸ ਤੋਂ ਇਲਾਵਾ ਸਰਕਾਰ ਵੱਲੋਂ ਕਈ ਹੋਰ ਨੀਤੀਆਂ ਵੀ ਗਿਣਤੀ ਘੱਟ ਕਰਨ ਲਈ ਅਪਣਾਈਆਂ ਗਈਆਂ, ਜਿਵੇਂ ਸਾਲ ਉੱਨੀ ਸੌ ਚੁਰਾਸੀ ਦੇ ਵਿੱਚ ਬਣਾਈ ਗਈ ਰਿਕਰੂਟੇਬਲ ਮੇਲ ਪਾਪੂਲੇਸ਼ਨ ਪਾਲਿਸੀ। ਇਸ ਪਾਲਿਸੀ ਦੇ ਤਹਿਤ ਆਰਮੀ ਫੈਸਲਾ ਲੈਂਦੀ ਹੈ ਕਿ ਉਹ ਹੁਣ ਅੰਕੜੇ ਇਕੱਠੇ ਕਰਿਆ ਕਰੇਗੀ ਕਿ ਕਿਹੜੇ ਰਾਜ ਵਿੱਚ ਐਸੇ ਨੌਜਵਾਨ ਸਭ ਤੋਂ ਵੱਧ ਹਨ ਜੋ ਫੌਜ ਵਿੱਚ ਭਰਤੀ ਹੋਣ ਲਈ ਫਿੱਟ ਹੋਣ, ਫਿਰ ਉਸੇ ਹਿਸਾਬ ਨਾਲ ਹੀ ਉਸ ਰਾਜ ਵਿੱਚ ਭਰਤੀਆਂ ਰੱਖੀਆਂ ਜਾਣਗੀਆਂ। ਇਸ ਪਾਲਿਸੀ ਦਾ ਸਭ ਤੋਂ ਵੱਧ ਫਾਇਦਾ ਯੂਪੀ, ਬਿਹਾਰ ਵਰਗੇ ਰਾਜਾਂ ਨੂੰ ਮਿਲਿਆ ਤੇ ਇਹੀ ਕਾਰਨ ਹੈ ਕਿ ਅੱਜ ਯੂਪੀ ਰਾਜ ਦੀ ਭਾਰਤੀ ਫੌਜ ਵਿੱਚ ਗਿਣਤੀ ਵੀਹ ਪਰਸੈਂਟ ਤੱਕ ਹੋ ਗਈ ਹੈ, ਕਿਉਂਕਿ ਯੂਪੀ ਸਭ ਤੋਂ ਵੱਧ ਜਨਸੰਖਿਆ ਵਾਲਾ ਰਾਜ ਹੈ, ਇਸ ਲਈ ਉੱਥੇ ਭਰਤੀਆਂ ਵੀ ਬਹੁਤ ਜ਼ਿਆਦਾ ਕੀਤੀਆਂ ਜਾਂਦੀਆਂ। ਜਦੋਂ ਯੂਪੀ, ਬਿਹਾਰ ਵਿੱਚੋਂ ਵੀ ਫੌਜੀ ਪੂਰੇ ਨਹੀਂ ਹੁੰਦੇ ਤਾਂ ਫਿਰ ਕਿਤੇ ਜਾ ਕੇ ਅਖੀਰ ਤੇ ਪੰਜਾਬ, ਹਰਿਆਣਾ ਦੀ ਵਾਰੀ ਆਉਂਦੀ, ਫਿਰ ਅਖੀਰ ਤੇ ਪੰਜਾਬ ਵਿੱਚ ਭਰਤੀਆਂ ਆਉਂਦੀਆਂ ਹਨ। ਅੱਜ ਦੇ ਸਮੇਂ ਅਗਨੀਪਥ ਸਕੀਮ ਦੇ ਚੱਲਦੇ ਤਾਂ ਇਹ ਗਿਣਤੀ ਹੋਰ ਵੀ ਘਟ ਜਾਵੇਗੀ। ਦੋਸਤੋ, ਸਰਕਾਰੀ ਅੰਕੜਿਆਂ ਮੁਤਾਬਕ ਇਹਨਾਂ ਪਾਲਿਸੀਆਂ ਤੋਂ ਇਲਾਵਾ ਪੰਜਾਬੀਆਂ ਦੀ ਗਿਣਤੀ ਫੌਜ ਵਿੱਚ ਘਟਣ ਦੇ ਹੋਰ ਵੀ ਕਾਰਨ ਹਨ, ਜਿਸ ਵਿੱਚ ਸਭ ਤੋਂ ਵੱਡਾ ਕਾਰਨ ਹੈ ਹਰੀ ਕ੍ਰਾਂਤੀ। ਜਦੋਂ ਭਾਰਤ ਵਿੱਚ ਹਰੀ ਕ੍ਰਾਂਤੀ ਦੇ ਤਹਿਤ ਕਣਕ ਅਤੇ ਝੋਨੇ ਦੀਆਂ ਫਸਲਾਂ ਨੂੰ ਪ੍ਰਾਥਮਿਕਤਾ ਮਿਲੀ ਤਾਂ ਇਸ ਨਾਲ ਕਿਸਾਨਾਂ ਦੀਆਂ ਆਮਦਨ ਵਿੱਚ ਵੀ ਕਾਫੀ ਵਾਧਾ ਹੋਇਆ। ਹਰੀ ਕ੍ਰਾਂਤੀ ਦਾ ਸਭ ਤੋਂ ਵੱਧ ਫਾਇਦਾ ਪੰਜਾਬ ਦੇ ਕਿਸਾਨਾਂ ਨੂੰ ਮਿਲਿਆ। ਪੰਜਾਬੀਆਂ ਦਾ ਧਿਆਨ ਖੇਤੀ ਵੱਲ ਵਧਿਆ, ਜਿਸ ਕਾਰਨ ਫੌਜ ਦੀ ਭਰਤੀ ਵਿੱਚ ਕੁਝ ਗਿਰਾਵਟ ਆਈ। ਹੋਰਨਾਂ ਕਾਰਨਾਂ ਵਿੱਚ ਪੰਜਾਬ ਦੇ ਨੌਜਵਾਨਾਂ ਵਿੱਚ ਵਧਿਆ ਨਸ਼ੇ ਦਾ ਸੇਵਨ ਵੀ ਇੱਕ ਕਾਰਨ ਹੈ। ਅੱਜ ਛੋਟੀ ਤੋਂ ਛੋਟੀ ਉਮਰ ਦੇ ਬਹੁਤ ਸਾਰੇ ਨੌਜਵਾਨ ਨਸ਼ਿਆਂ ਦੇ ਦਲਦਲ ਵਿੱਚ ਫਸ ਚੁੱਕੇ ਹਨ। ਦੂਜੀ ਖੇਤੀਬਾੜੀ ਤੇ ਪੈਣ ਵਾਲੇ ਜ਼ਹਿਰ ਨੇ ਵੀ ਪੰਜਾਬੀਆਂ ਦੀ ਸਿਹਤ ਦੇ ਨਾਲ ਇੱਕ ਬਹੁਤ ਵੱਡਾ ਖਿਲਵਾੜ ਕੀਤਾ ਹੈ।
ਇਸ ਤੋਂ ਇਲਾਵਾ ਸਿੱਖਿਆ ਦੀ ਘਾਟ ਵੀ ਇੱਕ ਬਹੁਤ ਵੱਡਾ ਕਾਰਨ ਹੈ। ਜਿਹੜੇ ਨੌਜਵਾਨ ਬੇਰੁਜ਼ਗਾਰੀ ਦੇ ਚਲਦੇ ਆਰਮੀ ਵਿੱਚ ਭਰਤੀ ਹੋਣਾ ਚਾਹੁੰਦੇ ਹਨ, ਜੋ ਫਿਜ਼ੀਕਲ ਟੈਸਟ ਤਾਂ ਪਾਸ ਕਰ ਲੈਂਦੇ, ਪਰ ਸਰਕਾਰ ਦੇ ਨਿਕੰਮੇ ਸਿੱਖਿਆ ਤੰਤਰ ਕਾਰਨ ਲਿਖਤੀ ਟੈਸਟਾਂ ਵਿੱਚੋਂ ਰਹਿ ਜਾਂਦੇ ਹਨ। ਹੋਰ ਤਾਂ ਹੋਰ ਸਿੱਖਿਆ ਦੀ ਘਾਟ ਕਾਰਨ ਹੀ ਅੱਜ ਪੰਜਾਬ ਦੇ ਵਿੱਚ ਵੱਡੇ ਰੈਂਕ ਦੀਆਂ ਭਰਤੀਆਂ ਬਹੁਤ ਘੱਟ ਵੇਖੀਆਂ ਜਾ ਰਹੀਆਂ। ਸਿਪਾਹੀ ਭਰਤੀ ਹੋਣ ਵਾਲਿਆਂ ਦੀ ਤਾਂ ਤਾਦਾਦ ਫਿਰ ਵੀ ਕਾਫੀ ਹੈ, ਪਰ ਉਤਲੇ ਰੈਂਕਾਂ ਵਾਸਤੇ ਭਰਤੀ ਹੋਣ ਦੀ ਸਿੱਖਿਅਕ ਯੋਗਤਾ ਹੀ ਪੰਜਾਬੀ ਪੂਰੀ ਨਹੀਂ ਕਰ ਪਾ ਰਹੇ। ਅਖੀਰਲਾ ਸਭ ਤੋਂ ਵੱਡਾ ਕਾਰਨ ਹੈ ਆਈਲੈਟਸ। ਵਿਦੇਸ਼ਾਂ ਵਿੱਚ ਜਾਣ ਲਈ ਪੰਜਾਬੀ ਨੌਜਵਾਨਾਂ ਵਿੱਚ ਲੱਗੀ ਅੰਨ੍ਹੀ ਦੌੜ। ਅੱਜ ਪੰਜਾਬ ਦੇ ਨੱਬੇ ਪਰਸੈਂਟ ਮੁੰਡੇ ਕੁੜੀਆਂ ਦਾ ਬਸ ਇੱਕੋ ਸੁਪਨਾ ਰਹਿ ਗਿਆ ਹੈ, ਉਹ ਹੈ ਕਿਵੇਂ ਨਾ ਕਿਵੇਂ ਬਾਹਰ ਜਾਇਆ ਜਾਵੇ। ਕੋਈ ਇੱਥੇ ਰਹਿ ਕੇ ਖੁਸ਼ ਨਹੀਂ, ਕਿਸੇ ਨੂੰ ਇੱਥੇ ਸੰਤੁਸ਼ਟੀ ਨਹੀਂ। ਫੌਜ ਵਿੱਚ ਵੱਡੇ ਰੈਂਕਾਂ ਤੇ ਤਾਂ ਕਿਸੇ ਪੰਜਾਬੀ ਨੇ ਭਰਤੀ ਕੀ ਹੋਣਾ, ਉਹ ਤਾਂ ਬਸ ਬਾਰਾਂ ਪਾਸ ਕਰਦੇ ਸਾਰ ਹੀ ਵਿਦੇਸ਼ ਚਲੇ ਜਾਂਦੇ ਹਨ। ਸੋ ਦੋਸਤੋ, ਇਹ ਸੀ ਉਹ ਅਸਲ ਸੱਚਾਈ ਕਿ ਕਿਵੇਂ ਪੰਜਾਬੀਆਂ ਅਤੇ ਸਿੱਖਾਂ ਦੀ ਗਿਣਤੀ ਭਾਰਤੀ ਫੌਜ ਵਿੱਚ ਲਗਾਤਾਰ ਘੱਟ ਕੀਤੀ ਜਾ ਰਹੀ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty seven channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।